DainikSavera T V ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਇਸ ਵੇਲੇ ਅਸੀਂ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੇ ਵਿੱਚ ਖੜੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਨਰੋਟ ਜੈਮਲ ਸਿੰਘ ਨਰ- ਨਗਰ ਪੰਚਾਇਤ ਦੇ ਇਲੈਕਸ਼ਨਸ ਨੂੰ ਲੈ ਕੇ ਨਾਮਜ਼ਦਗੀ ਪੱਤਰ ਜਿਹੜੇ ਦਾਖਲ ਕੀਤੇ ਜਾਣੇ ਸੀ, ਤਾਂ ਅੰਤਿਮ ਤਿਥੀ ਜਿਹੜੀ ਅੱਜ ਜਿਹੜੀ ਹੈ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਸੀਗੀ। ਤਾਂ ਸਾਰੇ ਸਿਆਸੀ ਧਿਰਾਂ ਦੇ ਵੱਡੇ ਆਗੂ ਜਿਹੜੇ ਆਪਣੇ ਆਪਣੇ ਉਮੀਦਵਾਰਾਂ ਦੇ ਨਾਲ, ਜਿਹੜੇ ਕਿ ਗਿਆਰਾਂ ਵਾਰਡ ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਇੱਥੇ ਪਹੁੰਚੇ, ਤਾਂ ਉਹਨਾਂ ਵੱਲੋਂ ਜਿਹੜੇ ਆ ਨਾਮਜ਼ਦਗੀ ਪੱਤਰ ਜਿਹੜੇ ਉਹਨਾਂ ਦੇ ਦਾਖਲ ਕਰਵਾਏ ਗਏ। ਬਾਕੀ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਸਿਆਸੀ ਧਿਰਾਂ ਵੱਲੋਂ ਵੱਡੇ ਵੱਡੇ ਦਾਅਵੇ ਜਿਹੜੇ ਆ ਆਪਣੀ ਜਿੱਤ ਜਿਹੜੇ ਪੇਸ਼ ਕੀਤੇ ਜਾ ਰਹੇ, ਤਾਂ ਉਹਨਾਂ ਵੱਲੋਂ ਸਾਫ਼ ਕਿਹਾ ਜਾ ਰਿਹਾ ਹੈ ਕਿ ਉਹ ਆਪਣੀ ਜਿਹੜੀ ਹੈ ਜਿੱਤ ਪ- ਕਰਕੇ ਜਿਹੜੇ ਆ ਆਪਣੇ ਪ੍ਰਧਾਨ ਨੂੰ ਜਿਹੜਾ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਬਿਠਾਉਣਗੇ।
ਮੰਤਰੀ ਜੀ, ਨੋਮੀਨੇਸ਼ਨ ਅੱਜ ਜਿਹੜੀ ਹੈਗੀ ਆ ਅ, ਤੁਹਾਡੇ ਕੈਂਡੀਡੇਟਸ ਨੇ ਕੀਤੀ ਹੈਗੀ ਹੈ। ਹੁਣ ਦਸ ਦਿਨ ਹੈਗਾ ਇਲੈਕਸ਼ਨ ਨੂੰ, ਇੱਕੀ ਤਰੀਕ ਨੂੰ ਚੁਣਾਵ ਹੋਣ ਜਾ ਰਹੇ ਹੈ। ਤੁਹਾਡੀ ਪਾਰਟੀ ਦੀ ਕੀ ਸਟ੍ਰੈਟਜੀ ਰਹੇਗੀ?
ਅ, ਦੇਖੋ, ਅ, ਸਭ ਤੋਂ ਪਹਿਲਾਂ ਤਾਂ ਸਭ ਨੂੰ ਸ਼ੁਭਕਾਮਨਾਵਾਂ ਜਿਨ੍ਹਾਂ ਨੇ ਅੱਜ ਨੋਮੀਨੇਸ਼ਨ ਫਾਈਲ ਕੀਤਾ। ਸੋ ਅ, ਪੰਜਾਬ ਦੇ ਅੰਦਰ ਨਗਰ ਨਿਗਮ ਔਰ ਨਗਰ ਪੰਚਾਇਤਾਂ, ਨਗਰ ਕੌਂਸਲ ਦੀਆਂ ਚੋਣਾਂ ਅ, ਦਾ ਪ੍ਰੋਸੈਸ ਚੱਲ ਰਿਹਾ, ਅੱਜ ਲਾਸਟ ਦਿਨ ਹੈ। ਔਰ ਮੇਰਾ ਵਿਧਾਨ ਸਭਾ ਹਲਕਾ ਭੋਆ, ਅ, ਜਿਹਦੀ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਦੇ ਗਿਆਰਾਂ ਵਾਰਡਾਂ ਦੇ ਇਲੈਕਸ਼ਨ ਹੋਣੇ ਆ ਇੱਕੀ ਤਰੀਕ ਨੂੰ। ਸੋ ਅੱਜ ਕਾਗਜ਼ ਫਾਈਲ ਕੀਤੇ ਆ ਔਰ ਆਮ ਆਦਮੀ ਪਾਰਟੀ ਨੇ ਪਿਛਲੇ ਤੀਹ ਮਹੀਨਿਆਂ ਦੇ ਦੌਰਾਨ ਪੰਜਾਬ ਦੇ ਲੋਕਾਂ ਦੇ ਸਵਾਲਾਂ ਦੇ ਉੱਤੇ ਜਿਹੜੀ ਅ, ਪਹੁੰਚ ਲਈ ਹੈ, ਉਸ ਪਹੁੰਚ ਨੂੰ ਲੈ ਕੇ ਅਸੀਂ ਅ, ਲੋਕਾਂ 'ਚ ਜਾਣਾ। ਸੋ ਮੈਂ ਕਹਿ ਸਕਦਾ ਕਿ ਅ, ਬੜਾ ਹਿਸਟੋਰੀਕਲ ਤੇ ਇੱਕ ਵੱਡਾ ਅ, ਜਿਹੜਾ ਪੰਜਾਬ ਦੇ ਲੋਕਾਂ ਨੂੰ ਤੋਹਫਾ ਆਮ ਆਦਮੀ ਪਾਰਟੀ ਨੇ ਦਿੱਤਾ ਕਿ ਅੱਜ ਹਰੇਕ ਪਰਿਵਾਰ ਦਾ ਛੇ ਸੌ ਯੂਨਿਟ ਬਿਜਲੀ ਮੁਫਤ ਹੋਣ ਕਰਕੇ ਨੱਬੇ ਫੀਸਦੀ ਲੋਕਾਂ ਦਾ ਬਿਜਲੀ ਬਿੱਲ ਪੰਜਾਬ ਦੇ ਘਰਾਂ ਦਾ ਜ਼ੀਰੋ ਆ ਰਿਹਾ। ਸੋ ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਇਸ ਸਮੇਂ ਦੇ ਦੌਰਾਨ ਮੈਰਿਟ ਦੇ ਉੱਤੇ ਅ, ਜਿਹੜੀਆਂ ਉਹ ਦਿੱਤੀਆਂ ਗਈਆਂ ਨੇ। ਸੋ ਅ, ਜੇ ਮੈਂ ਗੱਲ ਕਰਾਂ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੀ, ਤੇ ਇਤਿਹਾਸ ਦੇ ਅੰਦਰ ਇਹ ਪਹਿਲੀ ਵਾਰ ਹੈ ਕਿ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਸੀਵਰੇਜ ਵਿਵਸਥਾ ਦੇ ਲਈ ਸਾਢੇ ਸਤਾਰਾਂ ਕਰੋੜ ਰੁਪਈਆ ਮਿਲਿਆ। ਨਾਟ ਓਨਲੀ ਸੀਵਰੇਜ ਵਿਵਸਥਾ ਲਈ, ਬਲਕਿ ਅ, ਪਾਣੀ ਲਈ ਲੋਕ ਰਾਵੀ ਦੇ ਕੰਢੇ ਰਹਿਣ ਵਾਲੇ ਲੋਕ, ਜਿਸ ਅ, ਰਾਵੀ ਦੇ ਕਰਕੇ ਇਸ ਇਲਾਕੇ ਦਾ ਪਾਣੀ ਉੱਚਾ ਹੁੰਦਾ ਸੀ, ਪਰ ਅ, ਮਤਲਬ ਪਾਣੀ ਕਰਕੇ ਲੋਕ ਤਰਸਦੇ ਸਨ। ਸੋ ਸਾਢੇ ਪੰਜ ਕਰੋੜ ਰੁਪਈਆ ਅ, ਨਗਰ ਪੰਚਾਇਤ ਨੂੰ ਵਾਟਰ ਸਪਲਾਈ ਦੀ ਇੱਕ ਵਧੀਆ ਟਰੀਟਮੈਂਟ ਵਾਟਰ ਸਪਲਾਈ ਦਾ ਜਿਹੜਾ ਉਹ 'ਚ ਲੱਗਣਾ। ਸੋ ਮਤਲਬ ਸ਼ਾਨਦਾਰ ਗਲੀਆਂ ਬਣਾਈਆਂ ਨੇ। ਸੋ ਅੱਜ ਘਰ ਘਰ ਇਸ ਗੱਲ ਦੀ ਚਰਚਾ, ਜਿਹੜਾ ਆਮ ਆਦਮੀ ਹੈ ਉਹਦਾ ਬਿੱਲ ਮਾਫ ਹੈ ਔਰ ਥਾਣਿਆਂ ਦੇ ਅੰਦਰ ਕੋਈ ਨਜਾਇਜ਼ ਪਰਚੇ ਨਹੀਂ ਹੁੰਦੇ। ਇੱਕ ਸ਼ਾਂਤੀ, ਇੱਕ ਪੀਸ, ਇੱਕ ਮੁਹੱਬਤ ਵਾਲਾ ਮਾਹੌਲ ਜਿਹੜਾ ਸਾਡੇ ਹਲਕੇ ਦੇ ਅੰਦਰ ਆ। ਸੋ ਅਸੀਂ ਪੂਰੇ ਹਲਕੇ ਦੇ ਵਿੱਚ ਬਿਨਾਂ ਪੱਖਪਾਤ ਤੋਂ ਵਿਕਾਸ ਕੀਤਾ, ਚਾਹੇ ਕੋਈ ਪੰਚਾਇਤ ਹੈ, ਚਾਹੇ ਕੋਈ ਨਗਰ ਪੰਚਾਇਤ ਹੈ, ਭਾਵੇਂ ਉਹ ਕਿਸੇ ਵੀ ਪਾਰਟੀ ਦੀ ਆ, ਅਸੀਂ ਉਹਨਾਂ ਨੂੰ ਪੂਰਾ ਡਿਵੈਲਪਮੈਂਟ ਦੇ ਜਿਹੜੀ ਆ ਉਹ ਮੌਕੇ ਦਿੱਤੇ ਆ। ਸੋ ਇਹਨਾਂ ਚੋਣਾਂ ਦੇ ਦੌਰਾਨ ਸਾਡੇ ਗਿਆਰਾਂ ਉਮੀਦਵਾਰ ਜਿਹੜੇ ਨਗਰ ਪੰਚਾਇਤ ਤੋਂ ਲੜ ਰਹੇ ਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ, ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਦੇ ਵਿੱਚ ਨਰੋਟ ਜੈਮਲ ਸਿੰਘ ਦੇ ਅੰਦਰ ਘਰ ਘਰ ਜਾਵਾਂਗੇ, ਅਲਖ ਜਗਾਵਾਂਗੇ। ਲੋਕਾਂ ਦੇ ਮਸਲਿਆਂ ਦੇ ਉੱਤੇ ਜਿਹੜੀ ਅਸੀਂ ਐਕਸਰਸਾਈਜ਼ ਕੀਤੀ ਆ, ਉਹ ਸਾਰੇ ਲੋਕ ਜਾਣਦੇ ਆ। ਸੋ ਗਿਆਰਾਂ ਦੇ ਗਿਆਰਾਂ ਵਾਰਡ ਜਿਹੜੇ ਆ ਨਰੋਟ ਦੇ ਜਿੱਤਾਂਗੇ। ਔਰ ਮੈਂ ਸਮਝਦਾ ਕਿ ਜਿਹੜਾ ਪਿਛਲਾ ਪੰਜ ਸਾਲ ਹਲਕੇ ਭੋਏ ਦੇ ਲੋਕਾਂ ਨੇ ਗੁਜ਼ਾਰੇ ਆ, ਦਹਿਸ਼ਤ ਚ ਗੁਜ਼ਾਰੇ ਆ, ਡਰ ਚ ਗੁਜ਼ਾਰੇ ਆ, ਲੋਕਾਂ ਦੇ ਨਜਾਇਜ਼ ਪਰਚੇ ਹੁੰਦੇ ਰਹੇ ਆ ਔਰ ਬੇਸ਼ੁਮਾਰ ਮਾਈਨਿੰਗ ਕਰਕੇ ਤਬਾਹੀ ਕੀਤੀ ਇਸ ਇਲਾਕੇ ਦੀ। ਦਿਨੇ ਟਰਾਲੇ ਚੱਲਦੇ ਸਨ, ਲੋਕਾਂ ਦੀਆਂ ਲਾਸ਼ਾਂ ਵਿਛੀਆਂ। ਇਹ ਤੀਹ ਮਹੀਨਿਆਂ ਦੇ ਦੌਰਾਨ ਮੈਂ ਇੱਕ ਵੀ ਟਰਾਲਾ ਦਿਨੇ ਨਹੀਂ ਚੱਲਣ ਦਿੱਤਾ, ਨਾ ਕਿਤੇ ਮਤਲਬ ਜਿਹੜਾ ਕਿਸੇ ਦੀ ਕੋਈ ਕੈਜੂਅਲਟੀ ਹੋਈ ਆ। ਜੋ ਵੱਡੇ ਇਤਿਹਾਸਕ ਕੰਮ ਇਸ ਮਤਲਬ ਨਗਰ 'ਚ ਕੀਤੇ ਆ। ਸੋ ਉਹਨਾਂ ਕੰਮਾਂ ਦੇ ਆਧਾਰ ਤੇ ਜਿਹੜਾ ਅਸੀਂ ਲੋਕਾਂ ਕੋਲ ਜਾਵਾਂਗੇ। ਮੈਂ ਸਮਝਦਾ ਕਿ ਹੰਬਲਨੈਸ ਨੂੰ ਵੋਟਾਂ ਪੈਣੀਆਂ, ਨਿਮਰਤਾ ਨੂੰ ਵੋਟਾਂ ਪੈਣੀਆਂ। ਜਿਹੜੀ ਲੱਠਮਾਰ ਰਾਜਨੀਤੀ ਆ, ਦਬਕੇ ਦੀ ਰਾਜਨੀਤੀ ਆ, ਉਹ ਲੋਕਾਂ ਨੇ ਡੇਰੇ ਬਾਬੇ ਨਾਨਕ ਤੇ ਵੀ ਆਪਣੀ ਹੋਸ਼ ਟਿਕਾਣੇ ਲਿਆਤੀ ਉਹਨਾਂ ਦੀ, ਤੇ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਚ ਵੀ ਉਹ ਲਿਆਉਣਗੇ। ਗਿਆਰਾਂ ਦੇ ਗਿਆਰਾਂ ਵਾਰਡ ਜਿੱਤ ਗਏ ਔਰ ਸੇਵਾ ਕਰਾਂਗੇ। ਸਾਨੂੰ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਲੋਕਾਂ ਤੇ ਭਰੋਸਾ ਵੀ ਹੈ, ਵਿਸ਼ਵਾਸ ਵੀ ਹੈ ਔਰ ਸਾਨੂੰ ਮਾਣ ਵੀ ਉਹਨਾਂ ਦੇ ਉੱਤੇ, ਉਹ ਪੂਰੀ ਸਾਨੂੰ ਪਿਆਰ ਤੇ ਆਸ਼ੀਰਵਾਦ ਦੇਣ।
ਜਿਹੜੇ ਹੈਗੇ ਆ ਨਗਰ ਪੰਚਾਇਤ ਦੇ, ਤੁਹਾਡੇ ਕੈਂਡੀਡੇਟ ਵੀ ਨੋਮੀਨੇਸ਼ਨ ਫਾਈਲ ਅੱਜ ਕਰ ਰਹੇ ਹੈਗੇ ਆ, ਕੀ ਕਹਿਣਾ ਤੁਹਾਡਾ? ਬੀਜੇਪੀ ਕਿਸ ਸਟ੍ਰੈਟਜੀ ਨਾਲ ਇਹ ਇਲੈਕਸ਼ਨ ਲੜੇਗੀ?
ਐਸਾ ਹੈ ਕਿ ਨਰੋਟ ਜੈਮਲ ਸਿੰਘ ਦੀ ਨਗਰ ਪੰਚਾਇਤ ਦਾ ਜਿਹੜਾ ਗਿਆਰਾਂ ਵਾਰਡਾਂ ਦਾ ਚੁਣਾਵ ਹੋ ਰਿਹਾ ਔਰ ਇਹ ਲੋਕਤੰਤਰ ਦਾ ਪਰਵ ਰਹਿੰਦਾ ਕੋਈ ਵੀ ਚੁਣਾਵ ਹੋਏ, ਔਰ ਅਸੀਂ ਬੜੇ ਅਮਨ ਸ਼ਾਂਤੀ ਵਾਲੇ ਇਲਾਕੇ 'ਚ ਹਾਂ। ਔਰ ਮੈਂ ਮੈਂ ਮੇਰਾ ਇੱਕ ਮਤ ਰਿਹਾ ਹੈ ਕਿ ਲੋਕਤੰਤਰ ਦੀ ਜਿੱਤ ਉਦੋਂ ਹੁੰਦੀ ਹੈ ਜਦੋਂ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਜਿਹੜੇ ਹੈ, ਉਹਨਾਂ ਦੇ ਫਾਰਮ ਜਿਹੜੇ ਹੈ, ਉਹਨਾਂ ਨੂੰ ਉਹਨਾਂ ਦੇ ਇਲੈਕਸ਼ਨ ਲੜਨ ਦੇ ਅਧਿਕਾਰ ਤੋਂ ਵਾਂਝਾ ਨਾ ਕੀਤਾ ਜਾਏ। ਅੱਜ ਗਿਆਰਾਂ ਦੇ ਗਿਆਰਾਂ ਕੈਂਡੀਡੇਟ ਸਾਡਿਆਂ ਨੇ ਫਾਰਮ ਭਰਿਆ ਇੱਦਾਂ ਹੀ ਦੂਜੀਆਂ ਪਾਰਟੀਆਂ ਨੇ ਵੀ ਭਰੇ ਨੇ। ਲੋਕਾਂ ਨੇ ਤੈਅ ਕਰਨਾ ਹੈ ਕਿ ਇਸ ਨਗਰ ਪੰਚਾਇਤ ਦਾ ਵਿਕਾਸ ਕੌਣ ਕਰ ਸਕਦਾ ਹੈ ਔਰ ਇਹਨੂੰ ਨਗਰ ਪੰਚਾਇਤ ਦਰਜਾ ਦੇਣ ਦਾ ਮਾਨ ਬੀਜੇਪੀ ਨੂੰ ਪ੍ਰਾਪਤ ਹੈ। ਇਸੇ ਕਰਕੇ ਇਹ ਕਰਵਾਇਆ ਸੀ ਉਸ ਵੇਲੇ ਕਿ ਇਹਦੇ ਵਿਕਾਸ ਦੇ ਅੰਦਰ ਬੜੋਤਰੀ ਹੋਏ ਔਰ ਲੋਕੀ ਮੁੱਢਲੀਆਂ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਹੋਣ। ਪਿਛਲੀ ਵਾਰੀ ਧੱਕੇਸ਼ਾਹੀ ਨਾਲ ਇੱਥੇ ਜਿਸ ਤਰੀਕੇ ਨਾਲ ਕਾਂਗਰਸ ਨੇ ਚੁਣਾਵ ਨੂੰ ਲੁੱਟਿਆ ਸੀ, ਇਸ ਵਾਰ ਉਸ ਤਰੀਕੇ ਦਾ ਕੋਈ ਵੀ ਕੰਮ ਨਹੀਂ ਕਰਨ ਦਿਆਂਗਾ, ਇਹ ਪੱਕਾ ਹੈਗਾ। ਸਾਡਾ ਇਲਾਕਾ ਫਿਰ ਵੀ ਅਮਨ ਸ਼ਾਂਤੀ ਦਾ। ਆਮ ਆਦਮੀ ਪਾਰਟੀ ਲੋਕਤੰਤਰ ਦੀ ਦੁਹਾਈ ਦਿੰਦੀ ਹੈ, ਪਰ ਲੋਕਤੰਤਰ ਦਾ ਅਗਰ ਘਾਣ ਕੋਈ ਕਰਦਾ ਹੈ ਜਾਂ ਕਤਲ ਕਰਨ 'ਚ ਕੋਈ ਮਾਹਿਰ ਹੈ ਤੇ ਉਹ ਆਮ ਆਦਮੀ ਪਾਰਟੀ ਹੈ। ਕੱਲ ਪਟਿਆਲਾ ਦੇ ਅੰਦਰ ਔਰ ਅੱਜ ਜੋ ਪਟਿਆਲਾ 'ਚ ਹੋ ਰਿਹਾ ਇਸ ਵੇਲੇ, ਕੈਂਡੀਡੇਟਾਂ ਦੇ ਫਾਰਮ ਖੋਏ ਜਾ ਰਹੇ ਨੇ, ਪੁਲਿਸ ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬੈਠਾ ਹੈ। ਕੱਲ ਮੈਂ ਉੱਥੇ ਸੀ, ਡੀਸੀ ਵੀ ਚਲਾ ਗਿਆ ਦਫ਼ਤਰ ਛੱਡ ਕੇ, ਐਸਐਸਪੀ ਵੀ ਚਲਾ ਗਿਆ, ਕੋਈ ਸੁਣਨ ਵਾਲਾ ਨਹੀਂ ਹੈਗਾ ਉੱਥੇ, ਪੂਰੀ ਧੱਕੇਸ਼ਾਹੀ ਹੈ। ਔਰ ਅਸੀਂ ਮਾਨਯ ਹਾਈ ਕੋਰਟ ਦਾ ਵੀ ਸਹਾਰਾ ਲਿਆ ਔਰ ਮੈਂ ਦੇਖਦਾ ਕਿ ਲੋਕਤੰਤਰ ਨੂੰ ਅਗਰ ਬਚਾਉਣਾ ਹੈ ਤੇ ਨਗਰ ਇਹ ਜਿਹੜੇ ਚੁਣਾਵ ਨੇ ਇਹ ਪੂਰੀ ਤਰ੍ਹਾਂ ਨਾਲ ਸੁਤੰਤਰਤਾ ਦੇ ਨਾਲ ਹੋਣੇ ਚਾਹੀਦੇ ਆ, ਨਿਆਂਪਾਲਿਕਾ ਨੂੰ ਇਹਦੇ 'ਚ ਇੰਟਰਵੀਨ ਕਰਨਾ ਚਾਹੀਦਾ।
ਬੀਜੇਪੀ ਵੱਲੋਂ ਇੱਕ ਲੈਟਰ ਵੀ ਲਿਖਿਆ ਗਿਆ ਹੈਗਾ ਕਿ ਮਸ਼ੀਨਰੀ ਦਾ ਇਸਤੇਮਾਲ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈਗਾ ਸਰਕਾਰੀ।
ਇਹ ਪੂਰੀ ਤਰ੍ਹਾਂ ਨਾਲ ਪੂਰੇ ਦਾ ਪੂਰਾ ਪ੍ਰਸ਼ਾਸਨ। ਕੱਲ ਇੱਕ ਸਾਡਾ ਵਰਕਰ, ਉਹਨੂੰ ਕਿਸੇ ਕੋਲੋਂ ਬਿਆਨ ਲਿਖਾ ਲਿਆ ਕਿ ਮੈਨੂੰ ਗਾਲਾਂ ਕੱਢੀਆਂ, ਉਹਨੂੰ ਸਵੇਰੇ ਸਵੇਰੇ ਚਾਰ ਵਜੇ ਚੁੱਕ ਲਿਆ ਔਰ ਕੱਲ ਮੈਨੂੰ ਉੱਥੇ ਥਾਣੇ ਤੇ ਜਾਣਾ ਪਿਆ, ਬਾਅਦ 'ਚ ਉਹਨੂੰ ਛੱਡਤਾ। ਅੱਜ ਸਵੇਰੇ ਫਿਰ ਉਹਨੂੰ ਘੇਰਿਆ ਹੋਇਆ ਸੀ ਘਰ ਕਿ ਤੈਨੂੰ ਫਾਰਮ ਭਰਨਾ, ਤੂੰ ਫਾਰਮ ਨਹੀਂ ਭਰਨਾ। ਇਹ ਲੋਕਤੰਤਰ ਨਹੀਂ ਹੈ। ਲੋਕਤੰਤਰ ਦੇ ਅੰਦਰ ਮੈਂ ਕਹਿੰਦਾ ਜਿਹੜੀ ਮਰਜ਼ੀ ਵਿਰੋਧੀ ਪਾਰਟੀ ਹੋਏ ਆ, ਅਸੀਂ ਨਹੀਂ ਚੁਣਾਵ ਕਰਾਉਂਦੇ ਸੀ ਪਠਾਨਕੋਟ, ਅਸੀਂ ਐਮਐਲਏ ਸੀ ਪਹਿਲਾਂ, ਕਦੀ ਕੋਈ ਇੱਕ ਇੱਕ ਪਾਰਟੀ ਕਹਦੇ ਕਿਸੇ ਦਾ ਫਾਰਮ ਰੱਦ ਕਰਾਇਆ ਹੋਏ। ਫਾਰਮ ਰੱਦ ਕਰਕੇ ਲੋਕਤੰਤਰ ਦਾ ਘਾਣ ਨਹੀਂ ਕਰਨਾ ਚਾਹੀਦਾ। ਇੱਥੇ ਮੈਨੂੰ ਉਮੀਦ ਹੈ ਕਿ ਇਹ ਇਲਾਕਾ ਆਪਣੀਆਂ ਸਵੱਛ ਪਰੰਪਰਾ ਨੂੰ ਬਰਕਰਾਰ ਰੱਖੇਗਾ, ਚਾਹੇ ਕੋਈ ਕਾਂਗਰਸੀ ਹੈ, ਆਪ ਹੈ, ਅਕਾਲੀ ਦਲ ਹੈ, ਬੀਜੇਪੀ ਹੈ, ਫਾਰਮ ਭਰਨ ਲੋਕਾਂ ਨੂੰ ਡਿਸਾਈਡ ਕਰਨ ਦੀ ਹੈ ਕਿ ਲੋਕੀ ਕਿਹਦੇ ਨਾਲ ਕਿਹਨੂੰ ਚੁਣਨਾ ਚਾਹੁੰਦੇ ਨੇ।
ਸਾਰਿਆਂ ਤੋਂ ਪਹਿਲਾਂ ਮੈਂ ਸਾਰੇ ਜਿਹੜੇ ਆਪਣੇ ਜ਼ਿਆਦਾ ਕੈਂਡੀਡੇਟ ਹੈਗੇ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਔਰ ਆਸ ਕਰਦਾ ਕਿ ਪਿਛਲੇ ਟਰਨ ਦੀ ਤਰ੍ਹਾਂ ਇਸ ਵਾਰ ਵੀ ਗਿਆਰਾਂ ਦੇ ਗਿਆਰਾਂ ਕੈਂਡੀਡੇਟ ਸਾਡੇ ਕਾਂਗਰਸ ਪਾਰਟੀ ਦੇ ਜਿੱਤਣਗੇ, ਸਾਡੇ ਸਾਬਕਾ ਐਮਐਲਏ ਜੋਗਿੰਦਰਪਾਲ ਜੀ ਦੀ ਰਹਿਨੁਮਾਈ ਥੱਲੇ ਔਰ ਸਾਡੇ ਜਿੰਨੇ ਵੀ ਸਾਡੇ ਵਰਕਰ ਨੇ ਉਹਨਾਂ ਦੀ ਕ- ਆਪਣੇ ਰਹਿਨੁਮਾਈ ਥੱਲੇ। ਰਹੀ ਗੱਲ ਵਰਕਰ ਦੀ, ਆਪਣੇ ਵਿਕਾਸ ਦੀ, ਜਿਹੜੀਆਂ ਵੋਟਾਂ ਕਿ ਨਰੋਟ ਜਾਮ ਸੰਮਤੀ ਦੁਆਰਾ ਪੈਣੀਆਂ ਨੇ, ਅਹ, ਆਪਣੇ ਕਮੇਟੀ ਦੀਆਂ ਨਗਰ ਪੰਚਾਇਤ ਦੀਆਂ ਜਿਹੜੀ ਵੋਟਾਂ ਅਹ, ਵੋਟਾਂ ਪੈਣੀਆਂ, ਉਹ ਵਿਕਾਸ ਦੇ ਆਧਾਰ ਤੇ ਹੀ ਪੈਣੀਆਂ।
ਨਗਰ ਪੰਚਾਇਤ।
ਸਾਡੀ ਛੋਟੀ ਭੈਣ ਜਿਹੜੀ ਦੀਕਸ਼ਾ ਮੈਡਮ ਜਿਹੜੀ ਰਹੀ ਆ, ਸਾਡੀ ਪ੍ਰੈਜ਼ੀਡੈਂਟ ਰਹੀ ਪਹਿਲਾਂ, ਉਹਨਾਂ ਨੇ ਕਾਫੀ ਜਿਹੜਾ ਅਹ, ਕੰਮ ਕਰਵਾਇਆ ਨਗਰ ਪੰਚਾਇਤ ਦਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਸ ਵਿਕਾਸ ਨੂੰ ਦੇਖਦੇ ਹੋਏ ਨਰੋਟ ਵਾਸੀ ਜਿਹੜੇ ਦੁਬਾਰਾ ਜਿਹੜਾ ਅਹ, ਹੋਰ ਮੌਕਾ ਦੇਣਗੇ, ਸਾਡੀ ਗਿਆਰਾਂ ਗਿਆਰਾਂ ਆਪਣੇ ਕਮੇਟੀ ਮੈਂਬਰ ਨੂੰ ਦੁਬਾਰਾ ਚੁਣ ਕੇ ਔਰ ਦੁਬਾਰਾ ਅ, ਵਿਕਾਸ ਕਰਨ ਦਾ ਮੌਕਾ ਦੇਣਗੇ, ਇਹ ਮੈਨੂੰ ਪੂਰਨ ਆਸ ਹੈ। ਔਰ ਮੈਂ ਸਾਰੇ ਅ, ਜਿਹੜੇ ਨਰੋਟ ਵਾਸੀ ਨੇ, ਉਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਜਿਸ ਤਰ੍ਹਾਂ ਪਿਛਲੀ ਵਾਰੀ ਆਪਣੇ ਗਿਆਰਾਂ ਗਿਆਰਾਂ ਮੈਂਬਰ ਜਿਤਾਏ ਸੀ, ਇਸ ਵਾਰ ਵੀ ਗਿਆਰਾਂ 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 ਮੈਂਬਰ ਜਿਤਾ ਕੇ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਉਣੀ ਹੈ, ਜੋਗਿੰਦਰਪਾਲ ਜੀ ਦੀ ਝੋਲੀ 'ਚ ਪਾਉਣੀ ਹੈ ਔਰ ਅ, ਇੱਕ ਕਾਂਗਰਸ ਪਾਰਟੀ ਦੀ ਦੁਬਾਰਾ ਕਮੇਟੀ ਬਣਾਉਣੀ ਹੈ। ਧੰਨਵਾਦ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਮੰਤਰੀ ਸ਼੍ਰੀ ਲਾਲ ਚੰਦ ਜੀ ਦਾ, ਜਿਹੜੇ ਸਾਡੇ ਅ, ਹਲਕੇ ਦੇ ਮੰਤਰੀ ਨੇ। ਦੂਸਰਾ, ਅਸੀਂ ਅ, ਪਾਰਟੀ ਦੇ ਸਿਪਾਹੀ ਆ। ਮੰਤਰੀ ਸਾਹਿਬ ਸਾਡੀ ਜਿੱਥੇ ਡਿਊਟੀ ਲਾ- ਲਾਣਗੇ, ਅਸੀਂ ਦਿਨ ਰਾਤ ਖੜੇ ਆ ਤੇ ਦਿਨ ਰਾਤ ਖੜੇ ਹੋਏ ਆ, ਅੱਗੇ ਵੀ ਖੜੇ ਹੋਵਾਂਗੇ। ਤੇ ਪਾਰਟੀ ਨੇ ਜਿਹੜੇ ਕੰਮ ਕਰਾਏ ਆ ਨਰੋਟ ਜੈਮਲ ਸਿੰਘ ਵਿੱਚ, ਉਹ ਪਿਛਲੇ ਪਚੱਤਰ ਸਾਲਾਂ ਤੋਂ, ਮੇਰੀ ਬਤਾਲੀ ਸਾਲ ਉਮਰ ਹੋ ਗਈ ਆ, ਮੇਰਾ ਸ਼ਮਸ਼ਾਨ ਘਾਟ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦਿਖਿਆ। ਆਪਣਾ ਜਿਹੜਾ ਮੇਰੀ ਮੇਨ ਗਲੀ ਸੀ, ਉਹ ਨਹੀਂ ਮੈਂ ਆਪਣੀ ਜ਼ਿੰਦਗੀ 'ਚ ਦਿਖੀ। ਆਪਾਂ ਚਿੱਕੜ ਦੇ ਵਿੱਚੋਂ ਹੀ ਲੰਘਦੇ ਸੀ। ਮੰਤਰੀ ਸਾਹਿਬ ਨੇ ਮੈਨੂੰ ਕਿਸੇ ਕੰਮ ਦੀ ਨਾ ਹੀ ਨਹੀਂ ਕੀਤੀ, ਇੰਨਾ ਕੁ ਪੈਸਾ ਦਿੱਤਾ। ਬੜੇ ਜਿਹੜੇ ਅਸੀਂ ਪ੍ਰੋਜੈਕਟਾਂ ਦੇ ਕੰਮ ਲਾਏ ਆ, ਗਲੀਆਂ ਬਣਾਈਆਂ ਚਾਰ, ਸ਼ਮਸ਼ਾਨ ਘਾਟ ਬਣਾਏ ਆ, ਵਾਟਰ ਸਪਲਾਈ ਸਾਢੇ ਪੰਜ ਕਰੋੜ ਦੀ, ਸਾਢੇ ਸਤਾਰਾਂ ਕਰੋੜ ਦਾ ਸੀਵਰੇਜ। ਮੰਤਰੀ ਸਾਹਿਬ ਨੇ ਕੋਈ ਘਾਟ ਨਹੀਂ ਆਉਣ ਦਿੱਤੀ। ਸਿਰਫ ਸਾਡੀ ਕਿ ਅਸੀਂ ਨਵੇਂ ਹਾਂ, ਸਾਨੂੰ ਸਾਡੇ 'ਚ ਕਮਜ਼ੋਰੀ ਹੈ ਵੀ ਅਸੀਂ ਸਾਡੇ ਕੋਲੋਂ ਪ੍ਰੋਜੈਕਟ ਜਿਹੜੇ ਪੂ- ਪੂਰੇ ਨਹੀਂ ਹੋ ਸਕੇ। ਮੰਤਰੀ ਸਾਹਿਬ ਨੇ ਕੋਈ ਸਾਨੂੰ ਘਾਟ ਨਹੀਂ ਆਉਣ ਦਿੱਤੀ, ਕੋਈ ਥੋੜ ਨਹੀਂ ਆਉਣ ਦਿੱਤੀ। ਅੱਗੇ ਵੀ ਮੈਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਮੰਤਰੀ ਸਾਹਿਬ ਕੋਈ ਥੋੜ ਨਹੀਂ ਆਉਣ ਦੇਣਗੇ, ਬਸ ਇੱਕ ਵਾਰੀ ਸਾਨੂੰ ਮੌਕਾ ਦਿਓ, ਕਿਉਂਕਿ ਉੱਪਰ ਵੀ ਪਾਰਟੀ ਸਾਡੀ ਹੈ, ਮੰਤਰੀ ਸਾਹਿਬ ਵੀ ਸਾਡੇ ਨੇ, ਜੇ ਐਮਸੀ ਵੀ ਸਾਡੇ ਸਾਰੇ ਜਿਤਾਣ ਤਾਂ ਫਿਰ ਸ਼ਹਿਰ ਦੀ ਅਸੀਂ ਬੱਲੇ ਬੱਲੇ ਕਰਾਵਾਂਗੇ ਪੂਰੀ।
ਦੇਖੋ, ਪਹਿਲਾਂ ਤਾਂ ਮੈਂ ਜਿਹੜੇ ਗਿਆਰਾਂ ਕੈਂਡੀਡੇਟਸ ਨੇ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਦੂਸਰਾ, ਜਿਹੜੀ ਤੁਸੀਂ ਗੱਲ ਕਹੀ ਹੈ ਕਿ ਦੋ ਹਜ਼ਾਰ ਸਤਾਰਾਂ ਵਿੱਚ ਗਿਆਰਾਂ ਦੀਆਂ ਗਿਆਰਾਂ ਸੀਟਾਂ 'ਤੇ ਕਾਂਗਰਸ ਪਾਰਟੀ ਦਾ ਕਬਜ਼ਾ ਰਿਹਾ ਸੀ, ਇੱਕ ਵਾਰ ਫਿਰ ਇਤਿਹਾਸ ਫਿਰ ਤੋਂ ਦੁਹਰਾਇਆ ਜਾਏਗਾ, ਕਿਉਂਕਿ ਅਸੀਂ ਪੰਜ ਸਾਲ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿੱਚ ਬਹੁਤ ਵਿਕਾਸ ਕਾਰਜ ਕਰਵਾਏ ਨੇ ਔਰ ਅਸੀਂ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਨੂੰ ਵਧੀਆ ਮਾਡਲ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਨਰੋਟ ਵਾਸੀਆਂ ਦਾ ਸਹਿਯੋਗ ਸਾਨੂੰ ਦੁਬਾਰਾ ਮਿਲੇਗਾ ਔਰ ਇੱਕ ਵਾਰ ਫਿਰ ਜਿਹੜੀ ਕਿ ਕਾਂਗਰਸ ਪਾਰਟੀ ਆਪਣਾ ਇਤਿਹਾਸ ਦੁਹਰਾਏਗੀ। ਗਿਆਰਾਂ ਦੀਆਂ ਜਿਹੜੀਆਂ ਗਿਆਰਾਂ ਸੀਟਾਂ ਹੈ, ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਉਣਗੀਆਂ।
ਤੁਸੀਂ ਕਿਹੜੇ ਵਾਰਡ ਤੋਂ ਇਲੈਕਸ਼ਨ ਲੜ ਕੰਡਕਟ ਕਰ ਰਹੇ ਹੋ?
ਇਸ ਵਾਰ ਮੇਰੇ ਹਸਬੈਂਡ ਦੋ ਨੰਬਰ ਵਾਰਡ ਤੋਂ ਇਲੈਕਸ਼ਨ ਲੜ ਰਹੇ ਨੇ, ਜੋ ਕਿ ਪਹਿਲਾਂ ਪੰਜ ਨੰਬਰ ਵਾਰਡ ਸੀ। ਇਸ ਵਾਰ ਮੇਰੇ ਹਸਬੈਂਡ ਦੋ ਨੰਬਰ ਵਾਰਡ ਤੋਂ ਇਲੈਕਸ਼ਨ ਲੜ ਰਹੇ ਨੇ।
ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸੇ ਦੇ ਨਾਲ ਤੁਹਾਨੂੰ ਪੂਰੀ ਰਿਪੋਰਟ ਦਿਖਾਉਂਦੇ ਹਾਂ। ਦੇਖਦੇ ਰਹੋ dainiksavera ਟੀਵੀ। ਮੈਨੂੰ ਦਿਓ ਇਜਾਜ਼ਤ।